ਮੁੱਲਾਪੁਰ ਦਾਖਾ ਤੇ S H O Kulwinder Singh ਦੇ ਉੱਤੇ ਉਸ ਦੀ ਹੀ ਕਾਂਸਟੇਬਲ ਦੇ ਵੱਲ- ਵੱਲੋਂ ਅ, ਬਲਾਤਕਾਰ ਦੇ ਇਲਜ਼ਾਮ ਦਾ ਜਿਹੜਾ ਕਿ ਮਾਮਲਾ ਦਰਜ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਆਈ ਪੀ ਸੀ ਤਿੰਨ ਸੌ ਛਿਹੱਤਰ ਦੇ ਤਹਿਤ। ਤਾਂ ਉਸ ਤੋਂ ਬਾਅਦ ਲਗਾਤਾਰ ਹੁਣ ਅ, ਕੁਲਵਿੰਦਰ ਸਿੰਘ ਜਿਹੜੇ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਮੇਰੇ ਨਾਲ ਡੀਐਸਪੀ ਮੁੱਲਾਪੁਰ ਦਾਖਾ ਵਰਿੰਦਰ ਖੋਸਾ ਜੀ ਮੌਜੂਦ ਨੇ। ਅ, ਵਰਿੰਦਰ ਜੀ, ਕਦੋਂ ਤੁਹਾਡੇ ਧਿਆਨ ਦੇ ਵਿੱਚ ਮਾਮਲਾ ਆਇਆ? ਸਾਰਾ ਹੈ ਕੀ ਹੈ ਮਾਮਲੇ ਦੀ ਸੱਚਾਈ ਹੈ ਕੀ ਹੈ?
ਅ, ਮੈਂ ਜੀ ਬਤੌਰ ਡੀਐਸਪੀ ਮੁੱਲਾਂਪੁਰ ਦਾਖਾ ਚੌਵੀ ਇਸੇ ਚੌਵੀ ਤਰੀਕ ਨੂੰ ਜੁਆਇਨ ਕੀਤਾ ਵਾ। ਸੋ ਚੌਵੀ ਤਰੀਕ ਨੂੰ ਜੋ ਸਾਡੇ ਐਸਐਚਓ ਇੱਥੇ ਤੈਨਾਤ ਸੀਗੇ, ਉਹ ਇੰਸਪੈਕਟਰ ਕੁਲਵਿੰਦਰ ਸਿੰਘ ਤੈਨਾਤ ਸੀਗੇ। ਸੋ ਕਰੀਬ ਪਰਸੋਂ ਸਾਨੂੰ ਇਸ ਬਾਰੇ ਕੋਈ ਮਤਲਬ ਸੁਣੀ ਸੁਣਾਈ ਖਬਰ ਹੀ ਮਿਲੀ ਹੈ। ਹਜੇ ਤੱਕ ਸਾਨੂੰ ਇਸ ਬਾਰੇ ਕੋਈ ਅਫੀਸ਼ੀਅਲ ਇੰਟੀਮੇਸ਼ਨ ਵਗੈਰਾ ਸਟੇਟ ਕ੍ਰਾਈਮ ਮੋਹਾਲੀ ਤੋਂ ਨਹੀਂ ਆਇਆ। ਬਸ ਇਹੀ ਪਤਾ ਲੱਗਾ ਕਿ ਇਹਨਾਂ ਦੇ ਖਿਲਾਫ ਕੋਈ ਐਫ I R number ਬੱਤੀ ਅ, ਅਧੀਨ ਧਾਰਾ ਤਿੰਨ ਸੌ ਛਿਹੱਤਰ, ਪੰਜ ਸੌ ਛੇ ਆਈ ਪੀ ਸੀ ਉੱਥੇ ਕੋਈ ਦਰਜ ਹੋਈ ਹੈ ਜੀ।
ਸਰ, ਹੁਣ ਉੱਥੇ ਤੈਨਾਤ ਨੇ ਦਾਖਾ ਦੇ ਵਿੱਚ ਜਾਂ ਫਿਰ ਫਰਾਰ ਨੇ? ਤੁਹਾਡੇ ਧਿਆਨ ਦੇ ਵਿੱਚ ਹੈਗਾ ਜੀ ਐਸਐਚਓ ਇਸ ਟਾਈਮ ਹੈ ਕਿੱਥੇ ਹੈ?
ਕੱਲ੍ਹ ਜੀ ਜਦੋਂ ਸਾਨੂੰ ਅ, ਮੈਂ ਇਸ ਬਾਰੇ ਥਾਣੇ ਦੇ ਵਿੱਚ ਚੈੱਕ ਕੀਤਾ ਤਾਂ ਇਹ ਥਾਣੇ ਦੇ ਵਿੱਚ ਸਾਨੂੰ ਗੈਰ ਹਾਜ਼ਰ ਮਿਲੇ ਸੀ। ਸੋ ਕੱਲ੍ਹ ਤੋਂ ਲੈ ਕੇ ਹੀ ਜਦੋਂ ਤੋਂ ਇਹ ਗੈਰ ਹਾਜ਼ਰ ਨੇ, ਪਹਿਲਾਂ ਇਹ ਮੈਡੀਕਲ ਛੁੱਟੀ 'ਤੇ ਸੀ ਕਰੀਬ ਤਿੰਨ ਚਾਰ ਦਿਨ ਤੋਂ, ਸੋ ਇਹ ਕੱਲ੍ਹ ਤੋਂ ਗੈਰ ਹਾਜ਼ਰ ਪਾਏ ਗਏ ਨੇ, ਜਿਸ ਸੰਬੰਧੀ ਇਹਨਾਂ ਦੀ ਗੈਰ ਹਾਜ਼ਰੀ ਐਬਸੈਂਟ ਰਿਪੋਰਟ ਸੀਨੀਅਰ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ ਜੀ।
ਸਰ, ਜਿਹੜੀ ਪੰਜਾਬ ਪੁਲਿਸ ਦੇ ਮੋਢਿਆਂ ਤੇ ਪੂਰੀ ਪੰਜਾਬ ਦੇ ਜਨਤਾ ਦੀ ਜ਼ਿੰਮੇਵਾਰੀ ਹੈ ਸੁਰੱਖਿਆ ਦੀ, ਅਗਰ ਉਹੀ ਉਹਨਾਂ ਦੇ ਵਿੱਚ ਹੀ ਤੈਨਾਤ ਕੁਝ ਅਜਿਹੇ ਨੇ ਜਿਨ੍ਹਾਂ ਨੂੰ ਆਪਾਂ ਕਾਲੀਆਂ ਭੇਡਾਂ ਵੀ ਕਹਿ ਸਕਦੇ ਹਾਂ, ਜੇ ਕਾਂਸਟੇਬਲਾਂ ਦੇ ਵੱਲੋਂ ਆਪਦੇ ਜੂਨੀਅਰ ਦੇ ਵੱਲੋਂ ਹੀ ਅਜਿਹਾ ਸ਼ਿਕਾਰ ਬਣਾਏ ਜਾਣਗੇ ਰੇਪ ਦਾ, ਬਲਾਤਕਾਰ ਦਾ, ਤਾਂ ਲੋਕ ਵਿਸ਼ਵਾਸ ਕਿਵੇਂ ਕਰਨਗੇ ਪੁਲਿਸ ਤੇ?
ਇਹ ਜੀ ਹਜੇ ਐਫ I R ਦਰਜ ਹੋਈ ਹੈ ਦੀ ਅਸੀਂ ਇਨਵੈਸਟੀਗੇਸ਼ਨ ਸਟੇਟ ਕ੍ਰਾਈਮ ਮੋਹਾਲੀ ਕਰ ਰਹੀ ਹੈ, ਉਹੀ ਤੁਹਾਨੂੰ ਦੱਸ ਸਕਦੇ ਵੀ ਇਹਦੇ ਵਿੱਚ ਕੀ ਰਿਐਲਿਟੀ ਹੈ ਜੀ।
ਗਨ ਦੋ ਗਨਮੈਨ ਦਾ ਸਰ ਜ਼ਿਕਰ ਹੋ ਰਿਹਾ, ਜਿਹੜੇ ਆਪਣਾ ਉਹ ਜਿਹੜੀ ਕੁੜੀ ਪੀੜਤ ਹੈ ਉਸ ਨੂੰ ਲਿਆਂਦੇ ਤੇ ਛੱਡਦੇ ਸੀਗੇ। ਇੱਕ ਗਨਮੈਨ ਨੂੰ ਤਾਂ ਇੱਥੇ ਆਪਦੇ ਨਾਲ ਹੀ ਟ੍ਰਾਂਸਫਰ ਕਰਾ ਕੇ ਵੀ ਲੈ ਕੇ ਆਏ ਸੀਗੇ। ਉਹ ਇਸ ਟਾਈਮ ਕਿੱਥੇ ਨੇ ਗਨਮੈਨ ਸਰ?
ਇਸ ਬਾਰੇ ਜੀ ਮੈਨੂੰ ਕੋਈ ਜਾਣਕਾਰੀ ਨਹੀਂ, ਉਹ ਸਾਡੇ ਇੱਥੇ ਥਾਣੇ ਤੇ ਤੈਨਾਤ ਨਹੀਂ ਹਨ। ਇਸ ਬਾਰੇ ਵੀ ਤੁਹਾਨੂੰ ਅ, ਤੁਸੀਂ ਐਸਐਚਓ ਦਾਖਾ ਨਾਲ ਸੰਪਰਕ ਕਰ ਸਕਦੇ ਹੋ ਵੀ ਉਹਨਾਂ ਦੀ ਹਾਜ਼ਰੀ ਰਿਪੋਰਟ ਇੱਥੇ ਸੀ ਜਾਂ ਨਹੀਂ ਜੀ।
ਹੁਣ ਇਹਨਾਂ ਦੀ ਗ੍ਰਿਫਤਾਰੀ ਲਈ ਕੋਈ ਤੁਹਾਡੇ ਕੋਲ ਕੋਈ ਨੋਟੀਫਿਕੇਸ਼ਨ ਆਇਆ ਜਾਂ ਫਿਰ ਆਪਣਾ ਅ, ਮੋਹਾਲੀ ਹੀ ਦੇਖ ਰਹੇ ਨੇ ਸਭ ਕੁਝ?
ਨਹੀਂ ਜੀ, ਇਹ ਜੇ ਐਫ I R ਦਰਜ ਹੋਈ ਹੈ ਜੀ, ਸਟੇਟ ਕ੍ਰਾਈਮ ਮੋਹਾਲੀ ਦਰਜ ਹੋਈ ਹੈ, ਉਹੀ ਇਸ ਦੇ ਵਿੱਚ ਤਫਤੀਸ਼ ਕਰ ਰਹੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ। ਇਸ ਬਾਰੇ ਸਾਨੂੰ ਅਫੀਸ਼ੀਅਲ ਇੰਟੀਮੇਸ਼ਨ ਪਰਚੇ ਬਾਰੇ ਵੀ ਹਜੇ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਐਫ ਆਈ ਹੋਣ ਤੋਂ ਪਹਿਲਾਂ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਅਜਿਹਾ ਮਸਲਾ ਨਹੀਂ ਆਇਆ?
ਨਹੀਂ, ਮੈਂ ਤਾਂ ਜੀ ਜੁਆਇਨ ਹੀ ਹਜੇ ਚੌਵੀ ਨੂੰ ਕੀਤਾ, ਸੋ ਮੇਰੇ ਧਿਆਨ ਵਿੱਚ ਅਜਿਹਾ ਕੋਈ ਮਸਲਾ ਨਹੀਂ ਸੀ।
ਕੋਈ ਇਹਨਾਂ ਤੇ ਪਹਿਲਾਂ ਕੋਈ ਰਿਕਾਰਡ ਦੇ ਵਿੱਚ ਕੋਈ ਅਜਿਹਾ ਕੋਈ ਹੋਰ ਮਸਲਾ, ਮਾਮਲਾ ਦਰਜ ਜਾਂ ਕੋਈ ਹੋਰ ਕਰਪਸ਼ਨ ਨੂੰ ਲੈ ਕੇ ਕੁਛ ਇਹੋ ਜਿਹਾ?
ਨਹੀਂ, ਮੇਰੇ ਧਿਆਨ ਦੇ ਵਿੱਚ ਤਾਂ ਨਹੀਂ ਹੈ ਜੀ ਕੋਈ।
ਧੰਨਵਾਦ। ਸੋ ਇਹ ਸਨ ਡੀਐਸਪੀ ਵਰਿੰਦਰ ਸਿੰਘ ਖੋਸਾ ਜੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਟੇਟ ਕ੍ਰਾਈਮ ਬਿਊਰੋ ਦੇ ਵੱਲੋਂ ਜਿਹੜਾ ਕਿ ਪਰਚਾ ਹੈ ਉਹ ਦਰਜ ਕੀਤਾ ਗਿਆ ਹੈ। ਤਾਂ ਹਜੇ ਇਹਨਾਂ ਨੂੰ ਜਿਹੜੀ ਕਿ ਇੰਟੀਮੇਸ਼ਨ ਉਹਨੇ ਦਿੱਤੀ ਗਈ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਪੰਜਾਬ ਪੁਲਿਸ ਦੇ ਵੱਲੋਂ ਐਸਐਚਓ ਕੁਲਵਿੰਦਰ ਨੂੰ ਕਦੋਂ ਜਿਹੜਾ ਕਿ ਗ੍ਰਿਫਤਾਰ ਉਹ ਕੀਤਾ ਜਾਂਦਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਮੁੱਲਾਪੁਰ ਦਾਖਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।